ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਦਰ ਘਰਾਂ ਵਿੱਚ ਆਪਾਂ ਹਰ ਰੋਜ਼ ਹੀ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ ਤੇ ਬਹੁਤ ਵਾਰੀ ਅਸੀਂ ਦੇਖਿਆ ਹੈ ਕਿ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਬਾਣੀ ਜਿਸ ਰੁਮਾਲਾ ਸਾਹਿਬ ਵਿੱਚ ਸੁੱਖ ਆਸਣ ਕੀਤੀ ਜਾਂਦੀ ਹੈ ਜਾਂ ਪ੍ਰਕਾਸ਼ ਕੀਤੀ ਜਾਂਦੀ ਹੈ, ਉਹ ਕੱਪੜੇ ਦੀ ਲੰਬਾਈ ਬਰਾਬਰ ਨਾ ਹੋਣ ਦਾ ਕਾਰਨ ਉਸ ਪਾਵਨ ਪਵਿੱਤਰ ਬਾਣੀ ਨੂੰ ਜਦੋਂ ਅਸੀਂ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦੇ ਗੁਰੂ ਘਰਾਂ ਵਿੱਚੋਂ ਆਪਣੇ ਘਰਾਂ ਵਿੱਚ ਲੈ ਕੇ ਜਾਂਦੇ ਹਾਂ ਤੇ ਜਦੋਂ ਉਸ ਪਾਵਨ ਪਵਿੱਤਰ ਬਾਣੀ ਦਾ ਪ੍ਰਕਾਸ਼ ਕਰਦੇ ਹਾਂ ਜਾਂ ਸੁੱਖ ਆਸਣ ਕਰਦੇ ਹਾਂ ਤੇ ਉਸ ਦੇ ਕੱਪੜੇ ਵਿੱਚ ਅਕਸਰ ਵਲ ਪੈ ਜਾਂਦੇ ਹਨ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੈ, ਪ੍ਰਬੰਧਕ ਕਮੇਟੀਆਂ ਨੂੰ ਵੀ ਬੇਨਤੀ ਹੈ, ਭਾਈ ਜਿਹੜਾ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਬਾਣੀ ਦਾ ਪ੍ਰਕਾਸ਼ ਜਦੋਂ ਅਸੀਂ ਕਰਦੇ ਹਾਂ ਤੇ ਉਸ ਤੇ ਥੱਲੇ ਜੋ ਕੱਪੜਾ ਜਿਸ ਵਿੱਚ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਬਾਣੀ ਨੂੰ ਸੁੱਖ ਆਸਣ ਕੀਤਾ ਜਾਂਦਾ ਹੈ, ਉਸ ਦੀ ਲੰਬਾਈ ਪੈਂਤੀ ਇੰਚ ਤੇ ਚੌੜਾਈ ਪੈਂਤੀ ਇੰਚ ਰੱਖ ਕੇ ਜਦੋਂ ਅਸੀਂ ਕੱਪੜਾ ਕੱਟ ਲੈਂਦੇ ਹਾਂ ਤੇ ਉਸ ਬਾਣੀ ਦਾ ਸੁੱਖ ਆਸਣ ਬੜੇ ਹੀ ਆਰਾਮਦਾਇਕ ਕੀਤਾ ਜਾਂਦਾ ਹੈ। ਸੋ ਅੱਜ ਆਪਾਂ ਤੁਹਾਨੂੰ ਉਹ ਸੁੱਖ ਆਸਣ ਕਰਕੇ ਦਿਖਾਵਾਂਗੇ। ਅਸੀਂ ਵੀ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦੇ ਮੰਦਿਰ ਵਿੱਚ ਇਸੇ ਤਰ੍ਹਾਂ ਕੀਤਾ ਹੈ। ਸੋ ਮੇਰੇ ਦੂਸਰੇ ਵੀ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੈ, ਪ੍ਰਬੰਧਕ ਕਮੇਟੀਆਂ ਨੂੰ ਵੀ ਬੇਨਤੀ ਹੈ, ਜਿਹੜੇ ਵੀਰ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਬਾਣੀ ਦਾ ਹਰ ਰੋਜ਼ ਪ੍ਰਕਾਸ਼ ਕਰਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਭਾਈ ਪੈਂਤੀ ਇੰਚ ਲੰਬਾਈ ਤੇ ਪੈਂਤੀ ਇੰਚ ਚੌੜਾਈ ਕੱਪੜੇ ਦੀ ਕੱਟ ਕੇ ਆਪਣੇ ਭਗਵਾਨ ਵਾਲਮੀਕੀ ਮੰਦਰਾਂ ਵਿੱਚ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਬਾਣੀ ਨੂੰ ਸੁੱਖ ਆਸਣ ਕਰਨ ਵਾਸਤੇ ਤੇ ਪ੍ਰਕਾਸ਼ ਕਰਨ ਵਾਸਤੇ ਕੀਤਾ ਜਾਵੇ, ਤਾਂ ਜੋ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਬਾਣੀ ਦੇ ਹੋਰ ਵੀ ਮਹਿਮਾ ਵਧੇ, ਹੋਰ ਵੀ ਸਤਿਕਾਰ ਵਧੇ। ਸੋ ਆਓ ਅੱਜ ਆਪਾਂ ਦਰਸ਼ਨ ਕਰਾਉਂਦੇ ਹਾਂ ਜਿਸ ਤਰ੍ਹਾਂ ਅਸੀਂ ਸੁੱਖ ਆਸਣ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਇਸ ਕੱਪੜੇ ਨੂੰ ਫੋਲਡ ਕਰ ਲਿਆ ਜਾਵੇਗਾ। ਸੋ ਬੜੇ ਹੀ ਆਰਾਮ ਨਾਲ ਮਹਾਰਾਜ ਦੀ ਬਾਣੀ ਦਾ ਸੁੱਖ ਆਸਣ ਕੀਤਾ ਗਿਆ ਹੈ, ਕੀਤਾ ਜਾਂਦਾ ਹੈ ਜਦੋਂ ਅਸੀਂ ਇਸ ਕੱਪੜੇ ਦੀ ਲੰਬਾਈ ਤੇ ਚੌੜਾਈ ਬਿਲਕੁਲ ਬਰਾਬਰ ਮਿਣ ਲੈਂਦੇ ਹਾਂ। ਸੋ ਕੋਸ਼ਿਸ਼ ਕਰਿਓ ਆਪਣੇ ਘਰਾਂ ਵਿੱਚ, ਗੁਰੂ ਘਰਾਂ ਵਿੱਚ ਵੀ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਬਾਣੀ ਨੂੰ ਜਦੋਂ ਅਸੀਂ ਸੁੱਖ ਆਸਣ ਕਰਦੇ ਹਾਂ ਤੇ ਉਸ ਕੱਪੜੇ ਦੀ ਲੰਬਾਈ ਤੇ ਚੌੜਾਈ ਪੈਂਤੀ ਪੈਂਤੀ ਇੰਚ ਰੱਖ ਕੇ ਸੁੱਖ ਆਸਣ ਕਰਨ ਦੀ ਕੋਸ਼ਿਸ਼ ਕਰੀਏ। ਸੋ ਬੇਨਤੀਆਂ ਸਵੀਕਾਰ ਕਰਿਓ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।